ਦੋਸਤੋ, ਮੇਰਾ ਨਾਮ ਰਾਕੇਸ਼ ਰਮਨ ਹੈ। ਮੈਂ ਇੱਕ ਨੈਸ਼ਨਲ ਅਵਾਰਡ ਵਿਨਿੰਗ ਜਰਨਲਿਸਟ ਔਰ ਸੋਸ਼ਲ ਐਕਟਿਵਿਸਟ ਹਾਂ। ਮੈਨੂੰ ਜਰਨਲਿਜ਼ਮ ਦੇ ਵਿੱਚ National Award Republic Day function ਦੇ ਉੱਤੇ ਦਿੱਤਾ ਗਿਆ ਸੀ ਔਰ ਮੈਂ Punjab ਯੂਨੀਵਰਸਿਟੀ ਦੇ ਵਿੱਚ ਪੜ੍ਹਿਆ ਔਰ ਟ੍ਰਿਬਿਊਨ ਦੇ ਵਿੱਚ ਆਪਣਾ ਕੈਰੀਅਰ ਚੰਡੀਗੜ੍ਹ ਇੰਗਲਿਸ਼ ਟ੍ਰਿਬਿਊਨ ਦੇ ਵਿੱਚ ਸ਼ੁਰੂ ਕਰਨ ਤੋਂ ਬਾਅਦ ਬਾਕੀ ਹੋਰ ਕਾਫੀ ਨਿਊਜ਼ਪੇਪਰਸ ਔਰ ਮੈਗਜ਼ੀਨਸ ਦੇ ਵਿੱਚ ਸੀਨੀਅਰ ਪੋਜੀਸ਼ਨਸ ਦੇ ਉੱਤੇ ਕੰਮ ਕਰ ਰਿਹਾ ਸੀ ਔਰ ਪਿਛਲੇ 12 ਸਾਲ ਤੋਂ ਮੈਂ ਆਪਣੀਆਂ ਨਿਊਜ਼ ਸਰਵਿਸਿਜ਼ ਚਲਾ ਰਿਹਾ ਹਾਂ ਔਰ ਨਾਲ ਹੀ ਇੱਕ ਆਪਣਾ ਐਨਜੀਓ ਚਲਾ ਰਿਹਾ। ਉਹਨੂੰ ਮੈਂ ਇਕੱਲਾ ਹੀ ਚਲਾਉਂਦਾ ਹੈਗਾ, ਮੈਨੂੰ ਕੋਈ ਹੋਰ ਮਦਦ ਨਹੀਂ ਹੈਗੀ, ਨਾ ਪੈਸੇ ਦੀ ਮਦਦ ਹੈ ਕਿਸੇ ਤੋਂ ਔਰ ਨਾ ਹੀ ਕੋਈ ਆਦਮੀ ਮੇਰੇ ਨਾਲ ਜੁੜਿਆ ਹੋਇਆ। ਮੈਂ ਇਕੱਲਾ ਹੀ ਉਹਨੂੰ ਐਨਜੀਓ ਨੂੰ ਚਲਾਉਂਦਾ ਹੈਗਾ। ਆਪਣੀ ਸੈਲਰੀ ਜਿਹੜੀ ਬੈਂਕ ਦੇ ਵਿੱਚ ਜਮ੍ਹਾਂ ਕਰਵਾਈ ਸੀ ਜਿਸ ਵੇਲੇ ਮੈਂ ਕੰਮ ਕਰਦਾ ਸੀ, ਉਹ ਵਾਲੀ ਸੈਲਰੀ ਨੂੰ ਯੂਜ਼ ਕਰਕੇ ਮੈਂ ਕਈ ਤਰ੍ਹਾਂ ਦੇ ਕੈਂਪੇਨ ਕਰਦਾ ਹੈਗਾ। ਉਹਦੇ ਵਿੱਚ ਸਭ ਤੋਂ ਜ਼ਿਆਦਾ ਇੰਪੋਰਟੈਂਟ ਜਿਹੜੇ ਹੈਗੇ ਆ ਉਹ ਹਿਊਮਨ ਰਾਈਟਸ ਪ੍ਰੋਟੈਕਸ਼ਨ ਦੇ ਹੈ ਕਿ ਲੋਕਾਂ ਦੇ ਹਿਊਮਨ ਰਾਈਟਸ ਨੂੰ ਕਿਸ ਤਰ੍ਹਾਂ ਬਚਾਇਆ ਜਾਏ, ਉਹ ਵਾਲੇ ਕੈਂਪੇਨ ਕਰਦਾ। ਫਿਰ ਕਰਪਸ਼ਨ ਦੇ ਖਿਲਾਫ ਮੈਂ ਕਾਫੀ ਕੰਮ ਕਰਦਾ ਹਾਂ। ਬੱਚਿਆਂ ਦੀ ਐਜੂਕੇਸ਼ਨ, ਸਕੂਲ ਐਜੂਕੇਸ਼ਨ ਦੇ ਬਾਰੇ ਕਾਫੀ ਕੰਮ ਕਰਦਾ। ਮੈਂ ਇੱਥੇ ਦਿੱਲੀ ਦੇ ਵਿੱਚ, ਅੱਜ ਕੱਲ੍ਹ ਮੈਂ ਦਿੱਲੀ ਰਹਿ ਰਿਹਾ, 5 ਸਾਲ ਇੱਥੇ ਇੱਕ ਬੱਚਿਆਂ ਵਾਸਤੇ ਫ੍ਰੀ ਸਕੂਲ ਵੀ ਚਲਾ ਰਿਹਾ ਸੀ। ਉਸ ਤੋਂ ਬਾਅਦ ਮੇਰੇ ਕੋਲ ਜਿਸ ਵੇਲੇ ਪੈਸੇ ਘਟਣੇ ਸ਼ੁਰੂ ਹੋ ਗਏ ਤਾਂ ਮੈਨੂੰ ਉਹ ਸਕੂਲ ਬੰਦ ਕਰਨਾ ਪਿਆ ਸੀ। ਹੁਣ ਮੈਂ ਔਨਲਾਈਨ ਥੋੜ੍ਹਾ ਥੋੜ੍ਹਾ ਉਹ ਕਰ ਰਿਹਾ ਹੈਗਾ, ਔਨਲਾਈਨ ਸਕੂਲ ਚਲਾ ਰਿਹਾ। ਤਾਂ ਇਹ ਅੱਜ ਦਾ ਵੀਡੀਓ ਮੈਂ ਤੁਹਾਡੇ ਨਾਲ ਅੰਮ੍ਰਿਤਪਾਲ ਸਿੰਘ, ਜਿਹੜਾ ਉੱਥੇ ਇੱਕ ਐਕਟਿਵਿਸਟ ਹੈਗਾ Punjab ਦੇ ਵਿੱਚ, ਜਿਹੜਾ ਨਸ਼ਿਆਂ ਨੂੰ ਰੋਕਣ ਵਾਸਤੇ ਕਾਫੀ ਕੰਮ ਕਰ ਰਿਹਾ ਸੀ, ਉਹਦੇ ਬਾਰੇ ਮੈਂ ਤੁਹਾਡੇ ਨਾਲ ਅੱਜ ਇਹ ਗੱਲ ਕਰਨ ਲੱਗਾ ਇਸ ਵੀਡੀਓ ਦੇ ਵਿੱਚ। ਮੈਂ ਅੰਮ੍ਰਿਤਪਾਲ ਸਿੰਘ ਦੇ ਬਾਰੇ ਵਿੱਚ ਕਾਫੀ ਆਪਣੀ ਨਿਊਜ਼ ਸਾਈਟ ਦੇ ਉੱਤੇ ਵੀ, ramanmedianetwork.com ਦੇ ਉੱਤੇ ਵੀ ਕਾਫੀ ਲਿਖਿਆ ਔਰ ਇੱਕ ਮੈਂ as a human rights defender ਇੱਕ ਪਟੀਸ਼ਨ ਵੀ ਮੈਂ ਪਾਈ ਸੀ ਮਾਰਚ ਦੇ ਵਿੱਚ, ਇਸੀ ਸਾਲ ਮਾਰਚ ਦੇ ਵਿੱਚ, ਮਾਰਚ 24 ਦੇ ਵਿੱਚ ਉਹ ਪਾਈ ਸੀ ਮੈਂ ਇੰਟਰਨੈਸ਼ਨਲ ਅਥਾਰਟੀਜ਼ ਨੂੰ। ਉਹਦੇ ਵਿੱਚ ਜਿਹੜੀ ਮੈਂ ਉਹ ਐਡਰੈਸ ਕੀਤੀ ਸੀ ਉਹ ਵੋਲਕਰ ਟਰਕ ਹੈ। ਵੋਲਕਰ ਟਰਕ ਕੌਣ ਹੈਗਾ? ਉਹ US High Commissioner, UN High Commissioner for Human Rights। ਤੋ ਉਹ ਹਿਊਮਨ ਰਾਈਟਸ ਦਾ, ਯੂਨਾਈਟਿਡ ਨੇਸ਼ਨ ਦਾ ਸਭ ਤੋਂ ਵੱਡਾ ਬੰਦਾ ਹੈਗਾ, ਆਫੀਸਰ ਹੈਗਾ ਵੋਲਕਰ ਟਰਕ। ਉਹਨੂੰ ਮੈਂ ਮਾਰਚ ਦੇ ਵਿੱਚ ਇੱਕ ਪਟੀਸ਼ਨ ਪਾਈ ਸੀ। ਇਹ ਜਿਹੜਾ ਮੈਂ ਆਰਟੀਕਲ ਅੰਮ੍ਰਿਤਪਾਲ ਸਿੰਘ ਦੇ ਬਾਰੇ ਕਹਿ ਰਿਹਾ ਹੈਗਾ ਵਾਂ ਔਰ ਪਟੀਸ਼ਨ ਦੇ ਬਾਰੇ ਕਹਿ ਰਿਹਾ ਹੈਗਾ ਵਾਂ, ਉਹ ਤੁਸੀਂ ਮੇਰੀ ਜਿਹੜੀ RMN foundation NGO ਦੀ ਸਾਈਟ ਹੈ ਜਾਂ ਮੇਰੀ ਨਿਊਜ਼ ਸਾਈਟ ramanmedianetwork.com, ਉਹਦੇ ਉੱਤੇ ਅੰਮ੍ਰਿਤਪਾਲ ਸਰਚ ਕਰੋਗੇ ਤਾਂ ਉਹਦੇ ਵਿੱਚ ਆ ਜਾਏਗਾ। ਤਾਂ ਮੈਂ ਜਿਹੜੀ ਇਹ ਪਟੀਸ਼ਨ ਪਾਈ ਸੀ, ਮਾਰਚ ਦੇ ਵਿੱਚ। ਉਹ ਅਲੱਗ-ਅਲੱਗ ਲੋਕਾਂ ਨੂੰ ਪਾਈ ਸੀ ਮੈਂ। ਉਹ US Commission on International Religious Freedom, ਇੱਕ US ਦੇ ਵਿੱਚ ਇਹ ਇੱਕ ਬਹੁਤ ਵੱਡੀ ਆਰਗੇਨਾਈਜੇਸ਼ਨ ਹੈ ਜਿਹੜੀ ਕਾਂਗਰਸ ਨੂੰ, ਯਾਨੀ ਕਿ ਸੈਨੇਟ ਔਰ US house of representatives ਨੂੰ ਜਿਹੜੀ ਐਡਵਾਈਸ ਕਰਦੀ ਹੈਗੀ ਹੈ ਕਿ ਲੋਕਾਂ ਦੇ ਜਿਹੜੇ ਰਿਲੀਜੀਅਸ ਫਰੀਡਮ ਦੇ ਅਧਿਕਾਰ ਹੈਗੇ ਆ ਅਲੱਗ-ਅਲੱਗ ਕੰਟਰੀਜ਼ ਦੇ ਵਿੱਚ, ਉਹਨੂੰ ਕਿਸ ਤਰ੍ਹਾਂ ਬਚਾਇਆ ਜਾ ਸਕੇ। ਤਾਂ ਉਹਨੂੰ ਪਾਈ ਸੀ ਔਰ US secretary of state ਨੂੰ ਪਾਈ ਸੀ ਔਰ ਨਾਲ ਹੀ ਜਿਹੜੇ Punjab and Haryana high court ਔਰ ਸੁਪਰੀਮ ਕੋਰਟ ਨੂੰ ਪਾਈ ਸੀ। ਉਹਦੇ ਵਿੱਚ ਮੈਂ ਸਪੈਸੀਫਿਕਲੀ ਇਹ ਲਿਖਿਆ ਸੀ ਆਪਣੀ, ਕਾਫੀ ਕੰਪਰੀਹੈਂਸਿਵ ਪਟੀਸ਼ਨ ਹੈਗੀ। ਉਹਦੇ ਵਿੱਚ ਜਿਹੜੇ ਇੰਟਰਨੈਸ਼ਨਲ ਹਿਊਮੈਨਿਟੇਰੀਅਨ ਲਾਜ਼ ਹੈਗੇ ਆ ਅਗੇਂਸਟ ਆਰਬਿਟਰੇਰੀ ਡਿਟੈਂਸ਼ਨ, ਜਿਸ ਤਰ੍ਹਾਂ ਅੰਮ੍ਰਿਤਪਾਲ ਸਿੰਘ ਔਰ ਇਹਦੇ ਨੌ ਸਾਥੀਆਂ ਦੀ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਆਰਬਿਟਰੇਰੀ ਡਿਟੈਂਸ਼ਨ ਹੋਈ ਹੋਈ ਹੈ, ਉਹਦੇ ਵਾਸਤੇ ਕਈ ਇੰਟਰਨੈਸ਼ਨਲ ਲਾਜ਼ ਹੈਗੇ ਆ ਜਿਨ੍ਹਾਂ ਨੂੰ ਮੈਂ ਉਹਦੇ 'ਚ ਕੋਟ ਕੀਤਾ ਸੀ। ਮੈਂ ਲਾਅ ਦੇ ਬਾਰੇ ਕਾਫੀ ਜਾਣਦਾ ਹੈਗਾ, ਖਾਸ ਕਰਕੇ ਜਿਹੜੇ ਇੰਟਰਨੈਸ਼ਨਲ ਲਾਜ਼ ਹੈਗੇ ਆ। ਇੰਡੀਆ ਦੇ ਬਾਰੇ ਵੀ ਮੈਂ ਕੋਰਟਸ ਦੇ ਬਾਰੇ ਕਾਫੀ ਲਿਖਦਾ ਹੈਗਾ, ਉਹਦੇ ਵੀ ਇੱਕ ਦੋ ਲਿੰਕਸ ਥੱਲੇ ਇਹਦੇ ਵੀਡੀਓ ਦੇ ਛੱਡ ਦਿਆਂਗਾ। ਤੇ ਉਹਦੇ 'ਚ ਮੈਂ ਲਿਖਿਆ ਸੀ ਕਿ ਇੰਡੀਆ ਦੇ ਵਿੱਚ ਜਿੰਨੇ ਕੋਰਟਸ ਹੈਗੇ ਆ, ਉਹ ਕੰਮ ਨਹੀਂ ਕਰ ਰਹੇ ਹੈਗੇ, ਜਾਂ ਉਹਦੇ ਵਿੱਚ ਜਿਹੜੇ ਹੈਗੇ ਆ ਉਹ ਬਿਲਕੁਲ ਹੀ ਜਿਹਨੂੰ ਕਹਿੰਦੇ ਅਨਐਜੂਕੇਟਿਡ, ਇਲਿਟਰੇਟ, ਅਨਪੜ੍ਹ ਟਾਈਪ ਦੇ ਜੱਜਿਸ ਬੈਠੇ ਹੋਏ ਆ, ਜਿਨ੍ਹਾਂ ਨੂੰ ਨਾ ਬੋਲਣਾ ਆਉਂਦਾ, ਨਾ ਲਿਖਣਾ ਆਉਂਦਾ, ਨਾ ਲਾਅ ਆਉਂਦਾ ਹੈਗਾ। ਉਹ ਸਿਰਫ ਉੱਥੇ ਆ ਕੇ ਗੱਪਸ਼ਪ ਕਰਦੇ ਹੈਗੇ ਕੋਰਟ ਰੂਮ ਦੇ ਵਿੱਚ, ਲਾਅ ਕੋਈ ਨਹੀਂ ਕੋਟ ਕਰਦੇ ਉਹ। ਜੇ ਉਹਨਾਂ ਦਾ ਉਸ ਦਿਨ ਮੂਡ ਚੰਗਾ ਹੋਏ ਤਾਂ ਕੋਈ ਚੰਗਾ ਡਿਸੀਜਨ ਦੇ ਦਿੰਦੇ ਆ, ਜੇ ਮੂਡ ਖਰਾਬ ਹੈ ਤਾਂ ਖਰਾਬ ਡਿਸੀਜਨ ਦੇ ਦਿੰਦੇ ਆ। ਇਸ ਤਰ੍ਹਾਂ ਉਹ ਕੰਮ ਕਰ ਰਹੇ ਹੈਪਹੈਜ਼ਰਡਲੀ ਇੰਡੀਅਨ ਕੋਰਟਸ ਦੇ। ਮੈਂ ਉਹਦੇ 'ਚ ਲਿਖਿਆ, ਤੁਸੀਂ ਪੜ੍ਹ ਸਕਦੇ ਹੋ। ਤਾਂ ਇਸ ਲਈ ਮੈਂ ਇਹ ਇੰਟਰਨੈਸ਼ਨਲ ਜਿਹੜੇ ਜੁਡੀਸ਼ੀਅਲ ਫੋਰਮ ਹੈਗੇ ਆ, ਉਹਦੇ ਵਿੱਚ ਮੈਂ ਆਪਣੀ ਇਹ ਪਟੀਸ਼ਨ ਪਾ ਰਿਹਾ ਹੈਗਾ। ਤਾਂ ਉਹ ਪਟੀਸ਼ਨ ਚੱਲ ਚੱਲ ਕੇ ਪਤਾ ਨਹੀਂ ਕਿੱਥੇ ਕਿੱਥੇ ਉਹ ਗਈ ਹੈਗੀ ਹੈ। ਉਹਨਾਂ ਦਾ ਇੱਕ ਪ੍ਰੋਸੈਸ ਹੈ, ਉਹ ਲੰਬਾ ਪ੍ਰੋਸੈਸ ਹੈ, ਉਹਨੂੰ ਮੈਂ ਇਸ ਵੇਲੇ ਐਕਸਪਲੇਨ ਇਸ ਵੀਡੀਓ ਦੇ ਵਿੱਚ ਨਹੀਂ ਕਰ ਸਕਦਾ। ਜਿਹੜੇ ਇੰਟਰਨੈਸ਼ਨਲ ਹਿਊਮਨ ਰਾਈਟਸ ਨੂੰ ਪ੍ਰੋਟੈਕਟ ਕਰਦੀਆਂ ਏਜੰਸੀ, ਉਹਨਾਂ ਦਾ ਕੀ ਪ੍ਰੋਸੈਸ ਹੈ, ਉਹਨੂੰ ਮੈਂ ਇਹਦੇ ਵਿੱਚ ਨਹੀਂ, ਲੰਬਾ ਹੋ ਜਾਏਗਾ ਵੀਡੀਓ। ਤਾਂ ਮੈਂ ਉਹ ਚੱਲ ਕੇ ਮੈਂ ਫਾਈਨਲ ਤੁਹਾਨੂੰ ਦੱਸਦਾ ਹਾਂ ਕਿ Punjab State Human Rights Commission ਦੇ ਕੋਲ ਹੈ ਮੇਰੀ ਪਟੀਸ਼ਨ ਜਿਹੜੀ ਹੈ ਉਹ ਗਈ। ਉਹਨਾਂ ਨੇ ਮੈਨੂੰ ਆਪਣੀ ਜੱਜਮੈਂਟ ਭੇਜੀ ਹੈਗੀ ਹੈ। ਉਹ ਜੱਜਮੈਂਟ ਵੀ ਮੈਂ ਲਗਾਈ ਹੋਈ ਹੈ ਉਹਦੇ 'ਚ, ਦੇਖ ਸਕਦੇ ਹੋ ਤੁਸੀਂ, Punjab State Human Rights Commission ਦੀ। ਉਹਨਾਂ ਨੇ ਲਿਖਿਆ ਕਿ ਉਹ ਅੰਮ੍ਰਿਤਪਾਲ ਸਿੰਘ ਔਰ ਉਹਦੇ ਸਾਥੀ ਆਲਰੇਡੀ ਕੋਰਟ ਨੂੰ ਅਪਰੋਚ ਕਰ ਚੁੱਕੇ, ਇਸ ਲਈ ਅਸੀਂ ਇਸ ਕੇਸ ਦੇ ਵਿੱਚ ਇੰਟਰਵੀਨ ਨਹੀਂ ਕਰ ਸਕਦੇ। ਉਹਨੇ ਕਿਹਾ ਸੀ Punjab State Human Rights Commission ਨੇ। ਤਾਂ ਉਹਨਾਂ ਦਾ ਜੱਜਮੈਂਟ ਆਇਆ। ਫਿਰ ਮੈਂ ਵੇਟ ਕਰਨ ਲੱਗਿਆ ਕਿ ਵੀ ਇਹਦਾ ਕੀ ਰਿਜ਼ਲਟ ਆਉਂਦਾ ਹੈਗਾ, ਇਲੈਕਸ਼ਨ ਦੇ ਵਿੱਚ ਖੜਾ ਹੋਇਆ ਤਾਂ ਅੰਮ੍ਰਿਤਪਾਲ ਸਿੰਘ, ਤਾਂ ਇਹਦਾ ਕੀ ਰਿਜ਼ਲਟ ਆਉਂਦਾ ਹੈਗਾ। ਤੇ ਹੁਣ ਮੈਨੂੰ ਇਹ ਥੋੜ੍ਹੇ ਦਿਨ ਪਹਿਲੇ ਪਤਾ ਚੱਲਿਆ ਕਿ ਇਹ ਸ਼ਾਇਦ 4 ਤਰੀਕ ਨੂੰ ਰਿਜ਼ਲਟ ਆਇਆ ਸੀ, 3 ਤਰੀਕ ਨੂੰ ਇਹਦੀ ਜਿਹੜੀ NSA detention ਹੈਗੀ ਹੈ, ਉਹ 1 ਸਾਲ ਵਾਸਤੇ ਹੋਰ ਵਧਾ ਦਿੱਤੀ ਹੈਗੀ। ਤਾਂ ਫਿਰ ਮੈਨੂੰ ਲੱਗਿਆ ਕਿ ਬਈ ਇਹ ਚਾਹੇ ਉਹ MP ਬਣ ਵੀ ਜਾਏ, ਫਿਰ ਵੀ ਉਹਦੇ ਛੁੱਟਣ ਦਾ ਕੋਈ ਚਾਂਸ ਨਹੀਂ ਹੈਗਾ ਉੱਥੋਂ ਦੀ। ਤਾਂ ਇਹ ਕਿਉਂਕਿ ਇਹ ਜਿੰਨੇ ਇੰਡੀਅਨ ਕੋਰਟਸ ਹੈਗੇ ਆ, ਸਰਕਾਰਾਂ ਹੈਗੀਆਂ, ਪਾਰਲੀਮੈਂਟਸ ਹੈਗੀਆਂ, ਇਹ ਬਿਲਕੁਲ ਵੀ ਡੈਮੋਕ੍ਰੈਟਿਕ ਔਰ ਲੀਗਲ ਸਿਸਟਮ ਦੇ ਨਾਲ ਨਹੀਂ ਚੱਲ ਰਹੀਆਂ ਹੈਗੀਆਂ। ਇਹ ਹੈਪਹੈਜ਼ਰਡਲੀ ਜੋ ਇਹਨਾਂ ਦੇ ਦਿਲ ਦੇ ਵਿੱਚ ਆਉਂਦਾ, ਉਸ ਤਰੀਕੇ ਨਾਲ ਕਰਦੀਆਂ ਹੈਗੀਆਂ। ਜਿਸ ਤਰ੍ਹਾਂ ਕਿ ਇੱਕ ਕੋਰਟ ਦੇ ਵਿੱਚ ਇੱਕ ਬਹੁਤ ਵੱਡਾ ਫੰਡਾਮੈਂਟਲ ਪ੍ਰਿੰਸੀਪਲ ਹੈਗਾ ਕਿ bail is the right, jail is exception, ਯਾਨੀ ਕਿ ਜੇਲ੍ਹ ਬਹੁਤ ਘੱਟ ਲੋਕਾਂ ਨੂੰ ਹੋਏਗੀ, ਬਾਕੀਆਂ ਨੂੰ ਬੇਲ ਮਿਲ ਜਾਏਗੀ। ਤੁਸੀਂ ਇਹ ਦੇਖੋ, ਉਮਰ ਖਾਲਿਦ ਹੈ, ਇੱਕ ਇੱਥੇ ਸਟੂਡੈਂਟ ਲੀਡਰ ਹੁੰਦਾ ਸੀ ਜਵਾਹਰ ਲਾਲ ਨਹਿਰੂ ਯੂਨੀਵਰਸਿਟੀ, 14 ਵਾਰੀ ਉਹਦੀ ਬੇਲ ਕੈਂਸਲ ਹੋ ਚੁੱਕੀ ਹੈ ਔਰ ਉਹਦਾ ਜਿਹੜਾ ਕੇਸ ਹੈਗਾ, ਬਾਰ-ਬਾਰ ਇੱਕੋ ਹੀ ਔਰਤ ਜੱਜ ਨੂੰ ਜਾਂਦਾ ਹੈਗਾ। ਉਹ ਜਿਹਦਾ ਲਿੰਕ ਸਰਕਾਰ ਦੇ ਨਾਲ ਰਿਹਾ ਹੈਗਾ, ਉਹ ਉਹਦੀ ਬੇਲ ਹਮੇਸ਼ਾ ਕੈਂਸਲ ਕਰ ਦਿੰਦੀ ਹੈ। ਉਹ ਵਿਚਾਰਾ 14 ਬੇਲ ਕੈਂਸਲ ਕਰਵਾਉਣ ਤੋਂ, ਔਰ ਟਰਾਇਲ ਕੋਈ ਨਹੀਂ ਹੈ, ਕੋਈ ਉਹਦੇ ਤੇ ਸੀਰੀਅਸ ਐਲੀਗੇਸ਼ਨ ਨਹੀਂ ਹੈਗਾ, ਉਹਦਾ ਪ੍ਰੂਫ ਨਹੀਂ ਹੈਗਾ। ਇਸੇ ਤਰ੍ਹਾਂ ਦੇ ਨਾਲ ਮੈਂ ਐਸੇ ਐਗਜ਼ਾਮਪਲ ਦੇ ਰਿਹਾ, I can count thousands of such examples. ਇੱਕ GN ਸਾਈ ਬਾਬਾ ਇੱਥੇ ਦਿੱਲੀ ਯੂਨੀਵਰਸਿਟੀ ਇੰਗਲਿਸ਼ ਪ੍ਰੋਫੈਸਰ ਸੀ, ਉਹਨਾਂ ਨੂੰ 10 ਸਾਲ ਜੇਲ੍ਹ ਦੇ ਵਿੱਚ ਵੀ, 2014 ਤੋਂ ਲੈ ਕੇ 24 ਤੱਕ ਜੇਲ੍ਹ ਦੇ ਵਿੱਚ ਰੱਖਿਆ। ਉਸ ਤੋਂ ਬਾਅਦ ਕੋਰਟ ਨੇ ਕਹਿ ਦਿੱਤਾ ਕਿ ਇਹਦੀ ਜਿਹੜੀ ਪ੍ਰੋਸੀਕਿਊਸ਼ਨ ਹੈ, ਉਹ ਹੀ ਸਾਰੀ ਡਿਫੈਕਟਿਵ ਸੀ, ਉਹਨੂੰ ਹੁਣ ਛੱਡਿਆ 24 ਦੇ ਵਿੱਚ। 10 ਸਾਲ ਉਹਨੂੰ ਜੇਲ੍ਹ ਦੇ ਵਿੱਚ, ਉਹ ਵਿਚਾਰਾ ਵੀਲ ਚੇਅਰ ਦੇ ਉੱਤੇ ਹੈ। He is specially abled person, ਯਾਨੀ ਕਿ ਵੀਲ ਚੇਅਰ ਤੋਂ ਨਹੀਂ ਉਹ ਉੱਠ ਸਕਦੇ ਹੈਗੇ। ਉਹਨਾਂ ਨੂੰ ਜੇਲ੍ਹ ਦੇ ਵਿੱਚ ਰੱਖਿਆ 10 ਸਾਲ, ਉਸ ਤੋਂ ਬਾਅਦ ਕੋਰਟ ਨੇ ਕਹਿ ਦਿੱਤਾ ਹੈ ਕਿ ਸਾਰੀ ਪ੍ਰੋਸੀਕਿਊਸ਼ਨ ਡਿਫੈਕਟਿਵ ਸੀ। ਤਾਂ ਇਸ ਤਰ੍ਹਾਂ ਹੀ ਹੈ, ਅੰਮ੍ਰਿਤਪਾਲ ਨੂੰ ਵੀ ਪਤਾ ਨਹੀਂ ਕਿੰਨੀ ਦੇਰ ਹੈ ਜੇਲ੍ਹ ਦੇ ਵਿੱਚ ਰੱਖਣਗੇ, ਕਿਉਂਕਿ ਸਰਕਾਰ ਨਹੀਂ ਚਾਹੁੰਦੀ ਕਿ ਇਹ ਬਾਹਰ ਆਏ ਔਰ ਇਹ ਨਸ਼ਿਆਂ ਦੇ ਖਿਲਾਫ ਕੰਮ ਕਰ ਸਕੇ, ਕਿਉਂਕਿ ਸਰਕਾਰ ਦੇ ਖੁਦ ਦੇ ਲੋਕ, ਜਿਹੜਾ Punjab ਐਂਡ ਹਰਿਆਣਾ ਹਾਈ ਕੋਰਟ ਹੈ, ਉਹਨੇ ਖੁਦ ਕਿਹਾ ਹੈਗਾ ਕਿ ਜਿਹੜੀ Punjab ਪੁਲਿਸ ਦੇ ਬੰਦੇ ਹੈਗੇ ਆ, ਜੱਜ ਜਿਹੜੇ ਹੁੰਦੇ ਡਰਦੇ ਆ ਪੋਲੀਟੀਸ਼ੀਅਨਾਂ ਕੋਲੋਂ। ਵੈਸੇ ਤਾਂ ਉਹਨੂੰ ਪੋਲੀਟੀਸ਼ੀਅਨਾਂ ਦਾ ਨਾਮ ਲੈਣਾ ਚਾਹੀਦਾ ਸੀ ਜਿਹੜੇ ਉਹਨੂੰ ਉੱਥੇ ਸਰਕਾਰ ਚਲਾ ਰਹੇ ਹੈਗੇ। ਉਹਨਾਂ ਨੇ ਕਿਹਾ ਹੈਗਾ ਜੱਜਾਂ ਨੇ ਕਿ ਪੁਲਿਸ ਉਹਦੇ ਨਾਲ ਮਿਲੀ ਹੋਈ ਹੈ, ਤਾਂ ਇਹ ਚੱਲ ਰਿਹਾ ਹੈਗਾ। ਇਸ ਲਈ ਜੇਕਰ ਅੰਮ੍ਰਿਤਪਾਲ ਸਿੰਘ ਬਾਹਰ ਆ ਜਾਂਦਾ ਜੇਲ੍ਹ ਤੋਂ, ਤਾਂ ਹੋ ਸਕਦਾ ਹੈ ਕਿ ਇਹ ਜਿਹੜਾ ਡਰੱਗ ਟ੍ਰੇਡ ਚੱਲ ਰਿਹਾ ਹੈਗਾ, ਇਲੀਗਲ ਡਰੱਗ ਟ੍ਰੇਡ Punjab ਦੇ ਵਿੱਚ ਚੱਲ ਰਿਹਾ, ਉਹ ਬੰਦ ਹੋ ਜੇ। ਇਸ ਲਈ ਉਹਨੂੰ ਜੇਲ੍ਹ ਚੋਂ ਕਦੀ ਵੀ ਬਾਹਰ ਨਹੀਂ ਆਉਣ ਦੇਣਗੇ। ਤਾਂ ਉਹ ਮੈਂ ਹੁਣ ਅਗਲਾ ਪੁਆਇੰਟ ਇਹਦੇ ਵਿੱਚ ਇਹ ਦੱਸਣਾ ਚਾਹੁੰਦਾ ਤੁਹਾਨੂੰ ਕਿ ਬਈ ਉਹ ਅਗਰ MP ਵੀ ਬਣ ਜੇ ਤਾਂ ਵੀ ਉਹ ਕੁਝ ਨਹੀਂ ਕਰ ਸਕੇਗਾ, ਕਿਉਂਕਿ ਤੁਸੀਂ ਇਹ ਦੇਖ ਲਓ ਕਿ ਜਿਹੜੀ ਇਸ ਵੇਲੇ ਵੀ Parliament ਚੱਲ ਰਹੀ ਹੈਗੀ ਹੈ, ਉਹਦੇ 'ਚ ਜਿੰਨੇ ਵੀ ਡਿਸਕਸ਼ਨਾਂ ਹੋਈਆਂ ਹੈਗੀਆਂ, ਉਹਦਾ ਕੋਈ ਹੱਲ ਨਹੀਂ ਨਿਕਲਿਆ। ਉਹ ਫਜ਼ੂਲ ਗੱਪਸ਼ਪ ਹੁੰਦੀ ਹੈਗੀ ਹੈ Parliament ਦੇ ਵਿੱਚ। ਚਾਹੇ ਤੁਸੀਂ ਉਹ ਕਿਸਾਨਾਂ ਵਾਲਾ ਕੇਸ ਦੇਖ ਲਓ, ਚਾਹੇ ਉਹ ਤੁਸੀਂ ਇਹ ਜਿਹੜੀਆਂ ਵੂਮਨ ਰੈਸਲਰ ਸੀ ਜਿਨ੍ਹਾਂ ਦੀ ਸੈਕਸੁਅਲ ਐਕਸਪਲੋਇਟੇਸ਼ਨ ਹੋਈ ਹੈ, ਉਹ ਕੇਸ ਦੇਖ ਲਓ, ਚਾਹੇ ਉਹ ਤੁਸੀਂ ਇਹ ਮਣੀਪੁਰ ਵਾਲਾ ਕੇਸ ਦੇਖ ਲਓ, ਚਾਹੇ ਅਦਾਨੀ ਦਾ ਉਹ ਰਾਹੁਲ ਗਾਂਧੀ ਨੇ ਖੜੇ ਹੋ ਕੇ ਉਹਦੀਆਂ ਫੋਟੋਆਂ ਮੋਦੀ ਔਰ ਅਦਾਨੀ ਦੀਆਂ ਦਿਖਾਈਆਂ ਸੀ। ਇੰਨਾ ਲੰਬਾ ਉਹਨੇ ਉਹ ਐਕਸਪਲੇਨ ਕੀਤਾ ਕਿ ਕਿਸ ਤਰ੍ਹਾਂ ਮੋਦੀ ਔਰ ਅਦਾਨੀ ਦੀ ਕਲੂਜ਼ਨ ਹੈਗੀ ਹੈ ਇਨ ਦਿਸ ਕਰਪਸ਼ਨ ਰੈਕੇਟ, ਫਿਰ ਵੀ ਉਹ ਕੁਝ ਨਹੀਂ ਹੋਇਆ ਹੈਗਾ। Parliament ਦਾ ਕੋਈ ਮਤਲਬ ਹੀ ਨਹੀਂ ਹੈਗਾ। ਇਸੇ ਤਰ੍ਹਾਂ ਤੁਸੀਂ ਹੁਣ ਦੇਖੋ ਕਿ Punjab ਦੇ ਜਿੰਨੇ ਵੀ MP ਹੈਗੇ ਆ, 7 ਰਾਜ ਸਭਾ ਦੇ ਆ, 13 ਉੱਥੇ ਦੇ ਹੈਗੇ ਆ। ਪਿਛਲੇ ਕਈ ਸਾਲਾਂ ਤੋਂ ਇਹ ਇਸ਼ੂ ਚੁੱਕ ਰਹੇ ਹੋਣਗੇ, ਇਹ ਜਿਹੜਾ ਪਾਣੀਆਂ ਦਾ ਹੈਗਾ ਜਾਂ ਡਰੱਗਸ ਦਾ ਹੈਗਾ ਜਾਂ ਉੱਥੇ ਅਨਇੰਪਲਾਇਮੈਂਟ ਦਾ ਹੈਗਾ ਜਾਂ ਐਕਸਟਰੀਮ that 4 lakh crore ਰੁਪਇਆ ਉਹ ਹੋ ਗਿਆ, ਕਰਜ਼ਾ ਹੋ ਗਿਆ, ਉਹਨੂੰ ਕਿਸ ਤਰ੍ਹਾਂ ਰੋਕਿਆ ਜਾ ਸਕੇ ਜਾਂ ਸਰਕਾਰੀ ਕਰਪਸ਼ਨ ਨੂੰ ਕਿਸ ਤਰ੍ਹਾਂ ਰੋਕਿਆ ਜਾ ਸਕੇ, ਕੋਈ ਹੱਲ ਨਹੀਂ ਹੈ। ਉੱਥੇ Parliament ਦੇ ਵਿੱਚ ਕੋਈ ਵੀ ਹੱਲ ਨਹੀਂ ਹੈਗਾ। ਉੱਥੇ ਕਿਸੇ ਵੀ ਸੋਲੂਸ਼ਨ, ਪ੍ਰੋਬਲਮ ਦਾ ਹੱਲ ਉੱਥੇ Parliament ਦੇ ਵਿੱਚ ਨਹੀਂ ਮਿਲ ਸਕਦਾ। ਇਹ ਤੁਸੀਂ ਇਹ ਦੇਖੋ ਕਿ ਸਿਮਰਨਜੀਤ ਸਿੰਘ ਮਾਨ ਵੀ ਤਾਂ ਬਣੇ ਸੀ ਉਹ MP, ਕੀ ਕੀ ਹੱਲ ਕਰਵਾ ਲਿਆ ਉਹਨਾਂ ਨੇ? ਇਹ ਸਿਰਫ ਅਗਰ ਕਿਸੇ ਨੂੰ ਉੱਥੇ ਦੀਆਂ MP ਦੀਆਂ ਫੈਸਿਲਿਟੀਜ਼, ਕਾਰ ਜਾਂ ਘਰ ਜਾਂ ਇਹੋ ਜਿਹੇ ਪੈਸੇ, ਸੈਲਰੀ ਹੈ ਚਾਹੀਦੀ ਹੈ, ਤਾਂ ਹੀ MP ਉਹ ਬਣੇ। ਅਦਰਵਾਈਜ਼ ਜੇਕਰ ਕਿਸੇ ਨੇ ਪਬਲਿਕ ਦੀ ਸੇਵਾ ਕਰਨੀ ਹੈਗੀ ਹੈ ਤਾਂ MP ਬਣਨ ਦਾ ਕੋਈ ਫਾਇਦਾ ਨਹੀਂ ਹੈਗਾ। ਪੋਲੀਟੀਸ਼ੀਅਨ ਔਰ ਪੋਲਿਟਿਕਸ ਦਾ ਮਤਲਬ ਇਹੀ ਹੈਗਾ ਸਿਰਫ ਕਿ if you can improve the quality of life of citizens. ਉਹ ਤਾਂ ਇਹ ਜਿਹੜੇ ਇਲੈਕਟਰਲ ਪੋਲਿਟਿਕਸ ਹੈਗੀ ਹੈ, ਇਹਦੇ ਵਿੱਚ ਤਾਂ ਹੋ ਹੀ ਨਹੀਂ ਸਕਦਾ। ਤਾਂ ਇਸ ਲਈ ਇਹਨੂੰ ਅੰਮ੍ਰਿਤਪਾਲ ਸਿੰਘ ਨੂੰ MP ਬਣ ਕੇ ਕੋਈ ਫਾਇਦਾ ਨਹੀਂ ਹੈਗਾ। ਜੇਕਰ ਇਹ ਸੈਲਫਲੈਸਲੀ, ਯਾਨੀ ਕਿ ਕੁਝ ਅਹੁਦਾ ਮਿਲੇ ਤੋਂ ਬਿਨਾਂ, ਜਿਸ ਤਰ੍ਹਾਂ ਪਹਿਲੇ ਕਰ ਰਿਹਾ ਸੀ ਡਰੱਗਸ ਨੂੰ ਹਟਾਉਣ ਦਾ ਜਾਂ ਲੋਕਾਂ ਨੂੰ ਅੰਮ੍ਰਿਤ ਛਕਾਉਣ ਦਾ, ਉਹ ਵਾਲਾ ਕੰਮ ਕਰ ਰਿਹਾ, ਸੈਲਫਲੈਸਲੀ ਘੁੰਮ ਘੁੰਮ ਕੇ ਕਰੇਗਾ ਤਾਂ ਹੀ ਫਾਇਦਾ, ਜਦੋਂ ਵੀ ਇਹ ਛੁੱਟੇਗਾ ਉੱਥੋਂ ਜੇਲ੍ਹ ਤੋਂ। ਇਹ MP ਬਣ ਕੇ ਤਾਂ ਇੱਕ he will be one of the 900 people in Parliament, ਯਾਨੀ ਕਿ 250 ਰਾਜ ਸਭਾ ਦੇ ਹੁੰਦੇ ਆ, 543 ਇੱਥੇ ਹੁੰਦੇ ਆ ਲੋਕ ਸਭਾ ਦੇ, ਉਹ ਇੱਕ ਬੰਦਾ ਹੋਏਗਾ। ਜੇਕਰ ਇਹ ਸੈਲਫਲੈਸਲੀ ਆਪਣੀ ਇੱਕ ਟੀਮ ਬਣਾ ਕੇ ਉੱਥੇ Punjab ਦੇ ਵਿੱਚ ਕੰਮ ਕਰਦਾ ਹੈ ਤਾਂ entire focus will be on him. ਉਹ ਕਾਫੀ ਕੰਮ ਕਰ ਸਕਦਾ ਹੈ। ਹੁਣ ਤਾਂ ਐਨੇ ਹੀ ਜਿਹੜੇ ਜਿਹੜੇ ਕਰਪਟ ਐਮਪੀਜ਼ ਹੈਗੇ ਆ, 7 ਤਾਂ ਰਾਜ ਸਭਾ ਵਾਲੇ ਤਾਂ ਜਿੱਥੇ ਬੁੱਤ ਹੁੰਦੇ ਆ ਉੱਥੇ ਬੁੱਤ ਭੇਜੇ ਹੋਏ ਆ। ਜਿਹੜੇ ਲੋਕ ਸਭਾ ਦੇ ਹੁਣ ਬਣੇ ਹੈਗੇ ਆ ਕਾਂਗਰਸ ਆ, ਉਹ ਕੁਝ ਵੀ ਬੋਲੀ ਜਾਣਾ, ਫਜ਼ੂਲ ਬੋਲੀ ਜਾਣ, ਚਾਹੇ Moosewala ਦਾ ਉਹਨੇ ਕਾਂਗਰਸ ਵਾਲੇ ਨੇ ਚੁੱਕਿਆ ਉੱਥੇ ਇਸ਼ੂ, ਉਹਦਾ ਕੋਈ ਫਰਕ ਥੋੜ੍ਹਾ ਪੈਂਦਾ ਹੈਗਾ। ਇਹ ਮੁੱਦਾ ਚੁੱਕਣਾ ਕੋਈ ਮੁਸ਼ਕਲ ਨਹੀਂ ਹੈਗਾ। ਇਹ ਤਾਂ ਕਿਸੇ ਗਧੇ ਨੂੰ ਵੀ ਕਹੋ ਤੂੰ ਬੋਲੀ ਜਾ, ਮੁੱਦਾ ਚੁੱਕਦੇ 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 ਉਹ ਚੁੱਕ ਦੇਗਾ। ਗਧੇ ਨੂੰ ਵੀ ਗਲੇ ਦੇ ਵਿੱਚ ਉਹਦੇ ਲਾਊਡ ਸਪੀਕਰ ਲਟਕਾ ਦਿਓ, ਬੋਲੋ ਕਿ ਵੀ ਉਹ ਹਰ ਜਗ੍ਹਾ ਤੇ ਘੁੰਮ ਘੁੰਮ ਕੇ ਔਰ Parliament ਦੇ ਸਾਹਮਣੇ ਖੜਾ ਹੋ ਕੇ ਕਹੀ ਜਾਏਗਾ ਕਿ ਇਹ ਕੰਮ ਕਰ ਦਿਓ, ਉਹ ਕੰਮ ਕਰ ਦਿਓ, ਹੋਏਗਾ। ਉਹਦਾ ਉਹੀ ਮਤਲਬ ਹੈਗਾ ਕਿ ਜਿਸ ਤਰ੍ਹਾਂ ਤੁਸੀਂ ਇੱਕ ਦੀਵਾਰ ਦੇ ਸਾਹਮਣੇ ਖੜੇ ਹੋ ਕੇ ਬੋਲ ਰਹੇ ਹੋ, ਉਹਦਾ ਕੋਈ ਮਤਲਬ ਨਹੀਂ ਹੈਗਾ।
ਜਿਹੜਾ Parliament ਦੇ ਵਿੱਚ ਡਿਸਕਸ਼ਨ ਹੁੰਦੀ ਹੈ। ਤਾਂ ਇਸ ਲਈ ਇਹਨੂੰ, ਅੰਮ੍ਰਿਤਪਾਲ ਸਿੰਘ ਨੂੰ ਉਹਦੇ ਵਿੱਚ ਇਲੈਕਟੋਰਲ, ਵੈਸੇ ਤਾਂ ਉਹਨੇ ਜੋ ਕਰਨਾ ਉਹਨੇ ਆਪਣੇ ਆਪ ਹੀ ਕਰਨਾ ਹੈਗਾ, ਮੈਂ ਤਾਂ ਕੁਝ ਦੱਸ ਨਹੀਂ ਸਕਦਾ ਉਹਨੂੰ, ਪਰ ਉਹਨੂੰ ਇਹ ਬਾਰ-ਬਾਰ ਸੋਚਣਾ ਚਾਹੀਦਾ ਕਿ ਉਹਨੂੰ ਇਹ ਇਲੈਕਟੋਰਲ ਪੋਲਿਟਿਕਸ ਦੇ ਵਿੱਚ ਜਾਣਾ ਚਾਹੀਦਾ ਕਿ ਨਹੀਂ। ਜਿਨ੍ਹਾਂ ਲੋਕਾਂ ਨੇ ਉਹਨੂੰ ਵੋਟ ਪਾਈ ਹੈਗੀ ਹੈ, ਉਹਨਾਂ ਨੇ ਤਾਂ ਬਹੁਤ ਚੰਗਾ ਕੀਤਾ, ਉਹਨਾਂ ਦੇ ਵਾਸਤੇ ਉਹਨੂੰ ਬਾਹਰ ਨਿਕਲ ਕੇ ਕੁਝ ਕੰਮ ਕਰਨਾ ਚਾਹੀਦਾ ਹੈਗਾ, ਨਸ਼ਿਆਂ ਤੋਂ ਲੋਕਾਂ ਨੂੰ ਬਚਾਉਣਾ ਚਾਹੀਦਾ ਔਰ ਹੋਰ ਵੀ ਜਿਹੜੀ Punjab ਦੇ ਵਿੱਚ ਹਰ ਤਰ੍ਹਾਂ ਦੀ ਕਰਪਸ਼ਨ ਹੋ ਰਹੀ ਹੈਗੀ ਹੈ, ਪੋਲੀਟੀਕਲ ਕਰਪਸ਼ਨ, ਉਹਨੂੰ ਰੋਕਣ ਵਾਸਤੇ ਕੁਝ ਕਰਨਾ ਚਾਹੀਦਾ ਬਾਹਰ ਨਿਕਲ ਕੇ। ਔਰ ਨਾਲ ਨਾਲ ਇਹ ਜਿਹੜਾ ਵਾਰਿਸ Punjab ਦਾ ਉਹ ਆਰਗੇਨਾਈਜੇਸ਼ਨ ਹੈਗੀ ਹੈ, ਉਹਦਾ ਜਿਹੜਾ ਐਕਚੁਅਲੀ ਫਾਊਂਡਰ ਸੀ Deep Sidhu, ਉਹ ਵੀ ਇਹ ਬਾਰ-ਬਾਰ ਕਹਿੰਦਾ ਸੀ ਕਿ ਇਲੈਕਟੋਰਲ ਪੋਲਿਟਿਕਸ ਦੇ ਵਿੱਚ ਮੈਂ ਨਹੀਂ ਜਾਣਾ ਹੈਗਾ, ਉਹ ਇਹੀ ਕਹਿੰਦਾ ਸੀ। ਤਾਂ ਇਹ ਜੇਕਰ ਤੁਸੀਂ ਜਾ ਰਹੇ ਹੈਗੇ ਹੋ, ਤੁਸੀਂ ਪਤਾ ਨਹੀਂ ਕਿਉਂ, ਅੰਮ੍ਰਿਤਪਾਲ ਪਤਾ ਨਹੀਂ ਕਿਉਂ ਜਾ ਰਿਹਾ, ਉਹ ਇਹ ਸੋਚ ਰਿਹਾ ਹੋਏਗਾ ਕਿ ਮੈਨੂੰ ਸ਼ਾਇਦ ਜੇਲ੍ਹ ਚੋਂ ਬਾਹਰ ਕੱਢ ਦੇਣਗੇ, ਉਹ ਤਾਂ ਹੋ ਨਹੀਂ ਰਿਹਾ। ਤਾਂ ਇਸ ਲਈ ਉਹਨੂੰ ਇਲੈਕਟੋਰਲ ਪੋਲਿਟਿਕਸ ਤੋਂ ਬਚਣਾ ਚਾਹੀਦਾ ਹੈਗਾ ਕਿ ਔਰ ਨਾਲ ਹੀ ਜੇਕਰ ਹੁਣ ਕੱਲ੍ਹ ਪਤਾ ਨਹੀਂ ਸਹੁੰ ਚੁੱਕਣੀ ਉਹਨੇ, ਜੇਕਰ ਇਹ ਸਹੁੰ ਚੁੱਕਣ ਤੋਂ ਬਾਅਦ ਵੀ ਉੱਥੋਂ ਰਿਜ਼ਾਈਨ ਕਰ ਦਿੰਦਾ ਹੈਗਾ ਤਾਂ ਚੰਗੀ ਗੱਲ ਹੋਏਗੀ Punjab ਦੇ ਵਾਸਤੇ, ਤਾਂ ਕਿ ਜਦੋਂ ਵੀ ਬਾਹਰ ਨਿਕਲ ਸਕੇਗਾ ਉਹ ਲੋਕਾਂ ਦੇ ਵਾਸਤੇ ਜ਼ਿਆਦਾ ਇਫੈਕਟਿਵਲੀ ਕੰਮ ਕਰ ਸਕੇਗਾ। ਔਰ ਜੋ Deep Sidhu ਕਹਿੰਦਾ ਸੀ ਕਿ ਇਲੈਕਟੋਰਲ ਪੋਲਿਟਿਕਸ ਦੇ ਵਿੱਚ ਨਹੀਂ ਜਾਣਾ ਹੈਗਾ, ਅਸੀਂ ਇੱਕ ਮੋਨੀਟਰਿੰਗ ਆਰਗੇਨਾਈਜੇਸ਼ਨ ਬਣਾਵਾਂਗੇ ਕਿ ਜਿਹੜੀ ਪੋਲਿਟਿਕਸ ਨੂੰ ਮੋਨੀਟਰ ਕਰੇਗੀ। ਜੇ ਅਸੀਂ ਆਪਣੇ ਬੰਦੇ ਵੀ ਭੇਜਣੇ ਹੈਗੇ, ਉਹਦੇ ਉੱਪਰ ਇੱਕ ਮੋਨੀਟਰਿੰਗ ਆਰਗੇਨਾਈਜੇਸ਼ਨ ਹੋਣੀ ਚਾਹੀਦੀ ਹੈਗੀ ਹੈ, ਜਿਹੜੀ ਉਹ ਦੇਖੇ ਕਿ ਜਿਹੜੇ ਉਹ ਬੰਦੇ ਉਹਨਾਂ ਨੇ ਭੇਜੇ ਹੈਗੇ ਇਲੈਕਟੋਰਲ ਪੋਲਿਟਿਕਸ ਦੇ ਵਿੱਚ, ਉਹ ਬੇਈਮਾਨੀ ਦੇ ਨਾਲ ਕੰਮ ਤਾਂ ਨਹੀਂ ਕਰ ਰਹੇ ਹੈਗੇ ਜਾਂ ਕੋਈ ਗਲਤ ਕੰਮ ਤਾਂ ਨਹੀਂ ਕਰ ਰਹੇ ਹੈਗੇ। ਇਹ ਜ਼ਰੂਰੀ ਹੈ ਮੋਨੀਟਰਿੰਗ ਆਰਗੇਨਾਈਜੇਸ਼ਨ। ਇਹ ਇਲੈਕਟੋਰਲ ਪੋਲਿਟਿਕਸ ਦੇ ਵਿੱਚ ਜਾ ਕੇ ਤਾਂ ਇੱਕ ਮਤਲਬ ਕਿ ਬੜੀ ਗੰਦੀ ਪੋਲਿਟਿਕਸ ਹੈਗੀ ਹੈ ਹਿੰਦੁਸਤਾਨ ਦੀ, ਤਾਂ ਇਹਦੇ ਵਿੱਚ ਜਾਣ ਦਾ ਉਹਨੂੰ ਕੋਈ ਫਾਇਦਾ ਨਹੀਂ ਹੈਗਾ। ਤਾਂ ਮੈਂ ਉਹਨੂੰ ਇਹੀ ਕਹਾਂਗਾ ਕਿ ਇਹ ਇੱਕ ਦੋ ਵਾਰੀ ਫਿਰ ਸੋਚੇ, ਚਾਹੇ ਸਹੁੰ ਚੁੱਕ ਵੀ ਲਵੇ, ਉਸ ਤੋਂ ਬਾਅਦ ਵੀ ਇਹ ਸੋਚੇ ਕਿ ਉਹਨੂੰ MP ਰਹਿਣਾ ਚਾਹੀਦਾ ਕਿ ਨਹੀਂ। ਤਾਂ ਅੱਜ ਦੀ ਵੀਡੀਓ ਦੇ ਵਿੱਚ ਮੈਂ ਇੰਨਾ ਹੀ ਤੁਹਾਨੂੰ ਕਹਿਣਾ ਚਾਹੁੰਦਾ ਸੀ। ਔਰ ਬਾਕੀ ਦੇ ਜਿਹੜੇ ਇਹਦੇ ਰਿਲੇਟਿਡ ਲਿੰਕਸ ਹੈਗੇ ਆ, ਜਾਂ ਮੈਂ ਇਹਦੇ ਬਾਰੇ ਲਿਖਿਆ ਹੈ, ਜਾਂ Punjab ਦੇ ਬਾਰੇ ਮੈਂ ਕਾਫੀ ਲਿਖਦਾ ਵਾਂ ਵੈਸੇ, ਤਾਂ ਇਹਦੇ ਬਾਰੇ ਮੈਂ ਜੋ ਲਿਖਿਆ ਹੈਗਾ ਅੰਮ੍ਰਿਤਪਾਲ ਦੇ ਜਾਂ ਜੋ ਇਹਦੀ ਪਟੀਸ਼ਨ ਪਾਈ ਹੈਗੀ ਹੈ, ਉਹ ਇਹਦੇ ਲਾਇਰਸ ਨੂੰ ਵੀ ਪੜ੍ਹਨੀ ਚਾਹੀਦੀ ਹੈਗੀ ਹੈ। ਉਹਨਾਂ ਨੂੰ ਇਹ ਮੰਨ ਲੈਣਾ ਚਾਹੀਦਾ ਹੈ ਕਿ ਹਿੰਦੁਸਤਾਨ ਦੇ ਵਿੱਚ ਇਨਸਾਫ ਮਿਲਣ ਵਾਲਾ ਨਹੀਂ ਹੈਗਾ ਇਹਨੂੰ। ਮੈਂ ਤੁਹਾਨੂੰ ਦੋ ਤਿੰਨ ਐਗਜ਼ਾਮਪਲ ਦਿੱਤੇ ਆ, ਉਮਰ ਖਾਲਿਦ ਔਰ GN Sai, doctor CN, professor CN GN Sai Baba ਦਾ। ਉਹ ਇਨਸਾਫ ਮਿਲਣਾ ਬਹੁਤ ਮੁਸ਼ਕਿਲ ਹੈ ਇੱਥੇ। ਤਾਂ ਇਸ ਲਈ ਤੁਸੀਂ ਇੰਟਰਨੈਸ਼ਨਲ ਜਿਹੜੇ ਜੁਡੀਸ਼ੀਅਲ ਫੋਰਮਸ ਹੈਗੇ ਆ, ਉਹਨਾਂ ਦੇ ਜਿਹੜੇ ਹਿਊਮੈਨਿਟੇਰੀਅਨ ਲਾਜ਼ ਹੁੰਦੇ ਹੈਗੇ, ਉਹ ਜਿਹੜੇ ਲੋਕਲ ਕਿਸੇ ਵੀ ਕੰਟਰੀ ਦੇ ਲਾਜ਼ ਹੁੰਦੇ ਉਸ ਤੋਂ ਉੱਪਰ ਹੁੰਦੇ ਆ। ਇਹ ਸੰਵਿਧਾਨ ਸੰਵਿਧਾਨ ਜਿੰਨਾ ਮਰਜ਼ੀ ਕਹਿੰਦੇ ਰਹਿਣ, ਸੰਵਿਧਾਨ ਤੋਂ ਵੀ ਉੱਪਰ ਜਿਹੜੇ ਇੰਟਰਨੈਸ਼ਨਲ ਹਿਊਮਨ ਰਾਈਟਸ ਔਰ ਹਿਊਮੈਨਿਟੇਰੀਅਨ ਲਾਜ਼ ਹੈਗੇ ਆ, ਉਹ ਹੁੰਦੇ ਆ। ਤਾਂ ਇਹਨਾਂ ਨੂੰ they should approach some international human rights agency to get Amritpal and his friends released from Dibrugarh jail. ਤਾਂ ਉਹ ਤੁਸੀਂ ਉਹ ਪੜ੍ਹ ਸਕਦੇ ਹੋ ਜਿਹੜੇ ਮੈਂ ਲਾਜ਼ ਕੋਟ ਕੀਤੇ ਹੈਗੇ ਆ। ਔਰ ਇਹ ਕੋਸ਼ਿਸ਼ ਕਰੋ ਕਿ ਇੰਟਰਨੈਸ਼ਨਲ ਜਿਹੜੇ ਜੁਡੀਸ਼ੀਅਲ ਫੋਰਮਸ ਹੈਗੇ, ਕੋਰਟਸ ਨਹੀਂ, ਜੁਡੀਸ਼ੀਅਲ ਫੋਰਮ ਜਿਹੜੇ ਹੈਗੇ, ਉੱਥੇ ਆਪਣੀ ਪਟੀਸ਼ਨ ਪਾਓ ਇਹਨੂੰ ਛੁਡਵਾਉਣ ਵਾਸਤੇ। ਤਾਂ ਅੱਜ ਦੇ ਵੀਡੀਓ ਵਿੱਚ ਮੈਂ ਇੰਨਾ ਹੀ ਕਹਿਣਾ ਸੀ ਤੁਹਾਨੂੰ ਔਰ thanks for watching.